ਕਿ ਪ੍ਰਾਈਸ ਕੀ ਹੈ ਇਹਦਾ? ਪ੍ਰਾਈਸ ਹੈਗਾ ਜੀ, ਲੋ ਜੀ, ਸਤਾਰਾਂ ਇੰਚ ਦੀ ਇਹਦੀ ਹੈਗੀ ਹੈ ਜੀ। ਕਰਦਾ ਕਿ ਠੰਡਾ ਖਾਈਏ, ਹਨਾ, ਕਿ ਅਸੀਂ ਫਰਿੱਜ ਰੱਖ ਸਕਦੇ ਹਾਂ ਟਰੱਕ ਦੇ ਵਿੱਚ। ਜੈ ਮਾਤਾ ਦੀ ਦੋਸਤੋ, ਆਪਾਂ ਨੇ ਦੋ ਦਿਨ ਪਹਿਲਾਂ ਇੱਕ ਵੀਡੀਓ ਬਣਾਈ ਸੀਗੀ ਸਭ ਤੋਂ ਛੋਟੇ ਫਰਿੱਜ ਦੀ, ਔਰ ਇਹ ਬਿਨਾਂ ਕੰਪਰੈਸ਼ਰ ਵਾਲਾ ਫਰਿੱਜ ਹੈ ਜੀ। ਔਰ ਇਹਦੀਆਂ ਖਾਸੀਅਤਾਂ ਕੀ ਨੇ? ਤੀਹ ਲੀਟਰ ਹੈ ਜੀ ਇਹਦੇ ਕੰਜਪਸ਼ਨ ਹੈ ਜਿਹੜੀ ਤੀਹ ਲੀਟਰ। ਦੇਖੋ, ਕਈਆਂ ਦੇ ਕੁਐਸਚਨ ਆਏ ਨੇ, ਉਹਨਾਂ ਦੇ ਆਨਸਰ ਇਸ ਫਰਿੱਜ ਨੇ ਦੇ ਦੇਣੇ ਨੇ। ਕਈਆਂ ਨੇ ਕਿਹਾ ਕਿ ਬੋਟਲ ਲੱਗ ਜਾਣਗੀਆਂ। ਹਾਂਜੀ, ਬੋਟਲ ਲੱਗ ਜਾਣਗੀਆਂ, ਦੋ ਲੀਟਰ ਵਾਲੀਆਂ ਬੋਟਲ ਲੱਗ ਜਾਣਗੀਆਂ, ਬਿਲਕੁਲ ਲੱਗ ਜਾਣਗੀਆਂ ਜੀ। ਔਰ ਹੋਰ ਇੱਕ ਗੱਲ ਦੱਸ ਦਵਾਂ, ਇਹ ਸਪੈਸ਼ਲ ਕੀ ਆ, ਮੈਨੂੰ ਕਾਫੀ ਫੋਨ ਆਏ ਨੇ ਟਰੱਕ ਵਾਲੇ ਵੀਰਾਂ ਦੇ, ਜਿਹੜੇ ਟਰੱਕ ਚਲਾਉਂਦੇ ਨੇ ਵੀਰ, ਉਹਨਾਂ ਦੇ ਵੀ ਫੋਨ ਆਏ ਨੇ ਕਿ ਅਸੀਂ ਪਾਣੀ ਬਹੁਤ ਗਰਮ ਪੀਂਦੇ, ਕਰਦਾ ਕਿ ਠੰਡਾ ਖਾਈਏ, ਹਨਾ, ਕਿ ਅਸੀਂ ਫਰਿੱਜ ਰੱਖ ਸਕਦੇ ਹਾਂ ਟਰੱਕ ਦੇ ਵਿੱਚ। ਤੁਸੀਂ ਫਰਿੱਜ ਬਿਲਕੁਲ ਰੱਖ ਸਕਦੇ ਹੋ। ਇੱਕ ਤੁਹਾਡੇ ਟਰੱਕ ਦੇ ਅੰਦਰ ਕੋਈ ਇਦਾਂ ਦਾ ਸਿਸਟਮ ਹੋਵੇ, ਇੱਕ ਛੋਟਾ ਇਨਵਰਟਰ ਹੋਵੇ, ਹਨਾ, ਜੋ ਕਿ ਤੁਹਾਡੀ ਉਹਦੀ ਬੈਟਰੀ ਦੀ ਜਿਹੜੀ ਲਾਈਟ ਨੂੰ ਤਬਦੀਲ ਕਰਦਾ ਹੋਵੇ। ਜਿਵੇਂ ਆਪਾਂ ਬੈਟਰੀ ਨਹੀਂ ਹੁੰਦਾ ਇਨਵਰਟਰ, ਉਹਨੂੰ ਤਬਦੀਲ ਕਰਕੇ ਦੋ ਸੌ ਤੀਹ ਵੋਲਟੇਜ ਆਪਾਂ ਨੂੰ ਚਾਹੀਦੀ ਆ। ਜਿਵੇਂ ਆਪਣੀਆਂ ਘਰਾਂ ਦੀ ਲਾਈਟ ਹੁੰਦੀ ਆ ਦੋ ਸੌ ਤੀਹ ਵੋਲਟੇਜ, ਉਵੇਂ ਆਪਾਂ ਨੂੰ ਇਹਦੀ ਵੋਲਟੇਜ ਚਾਹੀਦੀ ਆ। ਕੰਜਪਸ਼ਨ ਇਹਦੀ ਹੈ ਨਹੀਂ ਇੰਨੀ, ਸਿਰਫ ਇਹਦੀ ਪੈਂਹਠ ਵਾਟ ਲਾਈਟ ਫੂਕਦਾ ਹੈ, ਸਿਰਫ ਪੈਂਹਠ ਵਾਟ। ਮਤਲਬ ਤੁਸੀਂ ਇੱਕ ਲਾ ਲਓ, ਜਿਵੇਂ ਆਪਣੀ ਐਲ ਈ ਡੀ ਦੀ ਬੱਲਬ ਦੀ ਲਾਈਟ ਹੁੰਦੀ ਆ ਵੀਹ ਵਾਟ, ਉਸ ਤਰ੍ਹਾਂ ਦੇ ਤਿੰਨ ਬੱਲਬ, ਮਤਲਬ ਪੈਂਹਠ ਵਾਟ ਲਾਈਟ ਇਹਦੀ ਕੰਜਪਸ਼ਨ ਹੈਗੀ ਆ। ਔਰ ਤੀਹ ਲੀਟਰ ਦੀ ਮੈਂ ਤੁਹਾਨੂੰ ਦੱਸਿਆ ਸੀ ਫਰਿੱਜ ਹੈ ਇਹ। ਔਰ ਇਹ ਥਰ ਮਤਲਬ ਫਰਿੱਜ ਨਹੀਂ ਕਹਿ ਸਕਦੇ, ਇਹ ਬਰਫ਼ ਨਹੀਂ ਜਮਾਉਂਦਾ। ਇੱਕ ਇਹਦੇ ਲਿਖਿਆ ਵੀ ਹੋਇਆ ਕੰਪਨੀ ਨੇ ਥਰਮੋ ਇਲੈਕਟ੍ਰਿਕ ਕੂਲਰ, ਮਤਲਬ ਇਹਨਾਂ ਨੇ ਕੂਲਰ ਲਿਖਿਆ ਕਿ ਇੱਕ ਕੂਲ ਪ੍ਰੋਡਕਟ ਹੈ ਇਹ, ਕੂਲਰ ਮਤਲਬ ਇੱਕ ਠੰਡੀ ਕਰਦਾ ਇਹ। ਇਹਦੇ ਅੰਦਰ ਦੇਖੋ ਆਹ ਸਿਸਟਮ ਆ, ਠੀਕ ਹੈ ਜੀ। ਫਿਰ ਇਹਨੂੰ ਮੈਂ ਨਾਪ ਕੇ ਵੀ ਦਿਖਾਊਂਗਾ ਤੁਹਾਨੂੰ। ਕਈਆਂ ਦੇ ਕੀ ਹੁੰਦਾ ਕਿ ਜਗ੍ਹਾ ਦੀ ਪ੍ਰੋਬਲਮ ਬੜੀ ਆਉਂਦੀ ਆ ਕਿ ਅਗਲਾ ਕਹਿੰਦਾ ਅਸੀਂ ਇਹ ਕਿੰਨੀ ਕੁ ਛੋਟੀ ਆ। ਮੈਂ ਤੁਹਾਨੂੰ ਇਹਦੀ ਗਹਿਰਾਈ ਵੀ ਦੱਸ ਦਿੰਦਾ, ਮਾਪ ਦਿੰਦੇ ਆ ਇਹਨੂੰ। ਇਸ ਟਾਈਮ ਪੂਰੀ ਤਿਆਰੀ ਦੇ ਨਾਲ ਹੀ ਵੀਡੀਓ ਬਣਾ ਰਿਹਾ ਮੈਂ। ਲੋ ਜੀ, ਸਤਾਰਾਂ ਇੰਚ ਦੀ ਇਹਦੀ ਹੈਗੀ ਹੈ ਜੀ, ਮਤਲਬ ਚੌੜਾਈ ਸਤਾਰਾਂ ਬਾਈ ਸਤਾਰਾਂ ਜੀ, ਇਹ ਸਤਾਰਾਂ ਬਾਈ ਸਤਾਰਾਂ, ਠੀਕ ਹੈ ਜੀ, ਬਿਲਕੁਲ ਚੌਰਸ ਹੈ। ਔਰ ਇਹਦੀ ਗਹਿਰਾਈ ਕਿੰਨੀ ਹੈ, ਜੇ ਅਗਰ ਕਿਸੇ ਨੇ ਆਪਣੇ ਕਿਸੇ ਦਰਾਜ 'ਚ ਰੱਖਣੀ ਹੋਵੇ। ਲੋ ਜੀ, ਗਹਿਰਾਈ ਵੀ ਇਹਦੀ ਸਤਾਰਾਂ ਹੀ ਹੈ ਜੀ। ਬਹੁਤ ਵਧੀਆ ਸਾਈਜ਼ ਬਣਾਇਆ ਹੋਇਆ ਕੰਪਨੀ ਨੇ, ਸਤਾਰਾਂ, ਸਤਾਰਾਂ ਇੰਚ ਔਰ ਸਤਾਰਾਂ ਇੰਚ, ਮਤਲਬ ਤਿੰਨੋਂ ਪਾਸਿਓਂ ਸਤਾਰਾਂ ਸਤਾਰਾਂ ਇੰਚ ਦੀ ਇਹਨਾਂ ਦੀ ਮਤਲਬ ਰੱਖੀ ਹੋਈ ਹੈ ਕੰਪਨੀ ਨੇ। ਜਦੋਂ ਜਿਵੇਂ ਮੈਂ ਫਿੱਤਾ ਲਗਾ ਕੇ ਮਾਪਿਆ ਇਹਨੂੰ। ਬਾਕੀ ਇਹਦੀ ਪ੍ਰਾਈਸ ਦੀ ਗੱਲ ਕਰਦੇ ਆ ਜੀ, ਜਿਹੜਾ ਕਿ ਮੈਨੂੰ ਬਹੁਤ ਜ਼ਿਆਦਾ ਫੋਨ ਆਉਂਦੇ ਨੇ ਪ੍ਰਾਈਸ ਬਾਰੇ ਕਿ ਪ੍ਰਾਈਸ ਕੀ ਹੈ ਇਹਦਾ। ਪ੍ਰਾਈਸ ਹੈਗਾ ਜੀ ਇਹਦਾ ਪਚੱਤਰ ਸੌ ਰੁਪਏ, ਮਤਲਬ ਇਹ ਕੰਪਨੀ ਤੋਂ ਡਾਇਰੈਕਟ ਆਂਦੀ ਆ ਪਚੱਤਰ ਸੌ ਰੁਪਏ। ਨੈਟ ਤੋਂ ਤੁਸੀਂ ਸਰਚ ਕਰ ਸਕਦੇ ਹੋ, ਨੈਟ ਤੇ ਪ੍ਰਾਈਸ ਹੈਗਾ ਸਮਥਿੰਗ ਅਠੱਤਰ ਸੌ ਰੁਪਏ, ਠੀਕ ਹੈ ਜੀ। ਔਰ ਬਾਕੀ ਇਹਨੂੰ ਕੋਰੀਅਰ ਵੀ ਕਰਵਾ ਦਾਂਗੇ ਆਪਾਂ ਤੁਹਾਨੂੰ, ਕੋਰੀਅਰ ਵੀ ਬਿਲਕੁਲ ਮਤਲਬ ਕਰਵਾ ਦਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਦੋ ਤਿੰਨ ਸੌ ਰੁਪਏ ਜੋ ਖਰਚਾ ਹੈ ਤੁਹਾਨੂੰ ਦੇਣਾ ਪਏਗਾ, ਠੀਕ ਹੈ। ਔਰ ਵਿਦ ਬਿੱਲ ਹੋਵੇਗੀ, ਬਿੱਲ ਕੱਟ ਕੇ ਭੇਜਾਂਗਾ ਮੈਂ ਤੁਹਾਡੇ ਨਾਮ ਤੇ, ਠੀਕ ਹੈ ਜੀ। ਬਾਕੀ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਨੂੰ ਸ਼ੇਅਰ ਕਰੋ, ਤੁਹਾਨੂੰ ਮਹੱਤਵਪੂਰਨ ਜਾਣਕਾਰੀਆਂ ਮਿਲਣਗੀਆਂ ਇਸ ਚੈਨਲ ਦੇ ਉੱਤੇ। Deepak Malaud, Deepak Malaud ਨੂੰ ਹਮੇਸ਼ਾ ਯਾਦ ਕਰੋ, ਯਾਦ ਰੱਖੋ, Deepak Malaud ਨੂੰ ਯਾਦ ਰੱਖੋ, ਠੀਕ ਹੈ। ਜਿੱਥੇ ਤੁਹਾਨੂੰ ਬਹੁਤ ਹੀ ਨਵੇਂ-ਨਵੇਂ ਪ੍ਰੋਡਕਟ ਦਿਖਾਏ ਜਾਣਗੇ। ਇਹਨੂੰ ਸਬਸਕ੍ਰਾਈਬ ਕਰ ਲਓ, ਸਬਸਕ੍ਰਾਈਬ ਦਾ ਇੱਕ ਕਲਿੱਕ ਕਰ ਦਿਓ, ਆਲ ਸਬਸਕ੍ਰਾਈਬ ਕਰ ਲਓ, ਸਾਰੀਆਂ ਵੀਡੀਓ ਤੁਹਾਨੂੰ ਦੇਖਣ ਨੂੰ ਮਿਲਿਆ ਕਰਨਗੀਆਂ, ਆਪਣੇ ਆਪ ਤੁਹਾਡੇ ਅੱਗੇ ਆ ਜਾਇਆ ਕਰਨਗੀਆਂ, ਠੀਕ ਹੈ। ਔਰ ਜ਼ਿਆਦਾ ਤੋਂ ਜ਼ਿਆਦਾ ਮਤਲਬ ਗਹਿਰਾਈ ਤੱਕ ਜਾ ਕੇ ਦੂਰ ਮਤਲਬ ਪੂਰੀ ਵੀਡੀਓ ਦੇਖੋ, ਇਹ ਨਹੀਂ ਹੈਗਾ ਕਿ ਕਲਿੱਕ ਕਰੋ ਨਾਲ ਦੀ ਨਾਲ ਉੱਪਰ ਸਕਰੋਲ ਕਰ ਦਿਓ, ਪੂਰੀ ਵੀਡੀਓ ਦੇਖਿਆ ਕਰੋ। ਬਾਕੀ ਇਸੇ ਪਿਆਰ ਨੂੰ ਬਰਕਰਾਰ ਰੱਖੋ। ਜੈ ਮਾਤਾ ਦੀ ਜੀ।